ਮੈਨੂੰ ਅੱਜ ਦੱਸਦੇ ਹੋਏ ਇਸ ਪਵਿੱਤਰ ਸਦਨ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਦੋਨੋਂ ਲੀਡਰਾਂ ਨੇ ਇਸ ਚੀਜ਼ ਦੀ ਗੰਭੀਰਤਾ ਨੂੰ ਸਮਝਦੇ ਹੋਏ ਕਿ ਉਦਯੋਗਪਤੀ ਸੱਚੀਓਂ ਪੁਰਾਣੀਆਂ ਸਰਕਾਰਾਂ ਦਾ ਤੜਪਿਆ ਹੋਇਆ, ਝੁਲਸਿਆ ਹੋਇਆ, ਇਸ ਨੂੰ ਅਗਰ ਰਾਹਤ ਦੇਣੀ, ਅਗਰ ਪੰਜਾਬ ਦੇ ਅੰਦਰ ਉਦਯੋਗ ਨੂੰ ਵਧਾਉਣਾ ਹੈ, ਅਗਰ ਪੰਜਾਬ ਦੇ ਅੰਦਰ ਬੱਚਿਆਂ ਨੂੰ ਰੁਜ਼ਗਾਰ ਦੇਣਾ, ਅਗਰ ਪੰਜਾਬ ਦੇ ਅੰਦਰ ਇੰਡਸਟਰੀ ਹੋਰ ਲੈ ਕੇ ਆਣੀ ਹੈ, ਤਾਂ ਸਾਨੂੰ ਇਹਦੇ ਵਿੱਚ ਤੁਰੰਤ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਪੂਰੀਆਂ ਕਰਨੀਆਂ ਪੈਣਗੀਆਂ। ਉਸੇ ਦੇ ਚੱਲਦੇ ਲਗਭਗ ਲਗਭਗ ਅਸੀਂ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ 15 ਰਿਫਾਰਮਸ, ਅੱਜ ਤੱਕ ਦੇ ਹਿਸਟਰੀ ਦੇ ਸਭ ਤੋਂ ਵੱਡੇ ਔਰ ਬੈਂਚਮਾਰਕ ਰਿਫਾਰਮਸ ਨੇ ਜਿਹੜੇ 15 ਰਿਫਾਰਮਸ ਕੀਤੇ ਨੇ। ਸਾਡੇ ਸਤਿਕਾਰਯੋਗ ਸੰਜੀਵ ਅਰੋੜਾ ਜੀ ਬਹੁਤ ਅੱਛਾ ਇਸ ਡਿਪਾਰਟਮੈਂਟ ਨੂੰ ਚਲਾ ਰਹੇ ਨੇ, ਬਹੁਤ ਅੱਛਾ ਪਰਫਾਰਮ ਕਰ ਰਹੇ ਨੇ। ਜਿਹੜਾ ਅੱਜ ਅਸੀਂ ਇਹ ਬਿੱਲ ਪੇਸ਼ ਕਰਨ ਜਾ ਰਹੇ ਹਾਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਚੰਗਾ ਬਿੱਲ ਹੈ। ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਰਾਈਟ ਟੂ ਬਿਜ਼ਨਸ ਜਿਹੜਾ ਇੱਕ ਅਧਿਕਾਰ ਸੀ, ਉਹਦੇ ਵਿੱਚ ਹੁਣ ਤੱਕ 8 ਸਰਵਿਸਿਜ਼ ਇਨਕਲੂਡ ਸੀਗੀਆਂ, ਜਿਹਦੇ ਵਿੱਚ sanction of building plans, issuance of completion certificate for buildings, issuance of occupation certificate for buildings, application for fire NOC objection certificate, grant of trade license, change of land use, approval of factory building plan, except for the industries involving hazardous process as per the first schedule of the Factories Act 1948 ਤੇ registration of shop or establishment। ਇਹ 8 ਸਰਵਿਸਿਜ਼ ਇਨਕਲੂਡ ਸੀਗੀਆਂ। ਪਰ ਅੱਜ ਜਦੋਂ ਤੁਸੀਂ ਇਹ ਸਦਨ ਚੋਂ ਇਹ ਬਿੱਲ ਪਾਸ ਕਰ ਦਿਓਗੇ, ਇਸ ਤੋਂ ਬਾਅਦ ਚੋਂ ਇਹ ਟੋਟਲ 8 ਸਰਵਿਸਿਜ਼ ਨੇ ਜਿਹੜੀਆਂ ਸਾਡੀਆਂ ਇਨਕਰੀਜ਼ ਹੋ ਕੇ ਇਹਦੇ ਵਿੱਚ 15 ਸਰਵਿਸਿਜ਼ ਟੋਟਲ ਆ ਜਾਣਗੀਆਂ, ਜਿਹੜੀਆਂ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।